ਆ ਤੁਸੀਂ پیچھے ਕਰਦੇ ਹੋ ਇੱਧਰ ਲਾਓ ਇੱਧਰ ਲਾਓ ਜਿੱਥੇ ਇਹ ਹੈ ਇਹਦੇ ਅਰੇ ਦੇਖੀ ਕੋਈ ਸੇਵਲ ਹੈ ਤਾਂ ਇਹ ਆਪਣਾ ਤਾਂ ਕਿਹਾ ਉਹ ਬਹੁਤ ਫੇਸਬੁਕ ਪਰ ਲੱਗਦਾ ਹਾਂ a. <laughs> ਜੀ ਸਰ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਕੀ ਨਾਮ ਹੈ ਮਾਨਯੋਗ ਪੁਲਿਸ ਕਮਿਸ਼ਨਰ ਹਰਮਨਸਸਾ ਗੁਰਪ੍ਰੀਤ ਸਿੰਘ ਪੁੱਲਰ ਸਾਹਿਬ ਉਹਨਾਂ ਦੇ ਦਿਸ਼ਾ ਨਿਰਦੇਸ਼ ਛੇਟ ਐਸਪੀ ਨਾਰਥ ਐਡੀਸ਼ਨਲ ਚਾਰਜ ਮੈਡਮ ਸੁਪਿੰਦਰ ਕੌਰ ਤੇ ਏਸੀ ਤੇ ਐਸਐਚਓ ਰੰਜੀਤ ਐਵਨਿਊ ਮਿਸਟਰ ਰੋਬਿਨ ਇਹਨਾਂ ਨੇ ਦੋ ਚੋਰ ਗ੍ਰਿਫਤਾਰ ਕੀਤੇ ਜਿਨ੍ਹਾਂ ਦਾ ਨਾਮ ਹੈ ਹਰਪ੍ਰੀਤ ਸਿੰਘ ਤੇ ਮਹਿੰਗਾ ਸਿੰਘ ਇਹਨਾਂ ਦੋਨਾਂ ਦੀ ਉਮਰ ਤਕਰੀਬਨ 32 ਸਾਲ ਦੇ ਲਾਗੇ ਤੱਕ ਹੈਗੀ ਹੈ ਤੇ 10ਵੀਂ 12ਵੀਂ ਦੇ ਲੱਗਦੇ ਤੱਕ ਪੜ੍ਹੇ ਆ ਤੇ ਇਹਨਾਂ ਤੇ ਐਫ ਆਈ ਆਰ ਨੰਬਰ 87 ਡੇਟਡ 10/7/2025 ਅੰਡਰ ਸੈਕਸ਼ਨ 303 2 317 2 ਬੀ ਐਨ ਐਸ ਰੰਜੀਤ ਐਵੇਨਿਊ ਰਜਿਸਟਰ ਹੋਈ ਸੀ ਤੇ ਬੇਸਿਕਲੀ ਹੈ ਮਾਮਲਾ ਹੈਗਾ ਇਹਨਾਂ ਤੋਂ ਸਾਨੂੰ 23 ਮੋਟਰਸਾਈਕਲ ਤੇ ਦੋ ਐਕਟਿਵਰ ਟੋਟਲ 25 ਟੂ व्हीਲਰਸ ਰਿਕਵਰ ਹੋਏ ਆ ਜਦੋਂ ਇਹ ਆਪਣੇ ਮੋਟਰਸਾਈਕਲ ਤੇ ਜਾ ਰਹੇ ਸੀ ਆ ਆਈਡੀ ਨਕਾ ਨੀ ਰੰਜੀਤ ਐਵੇਨਿਊ ਉਥੇ ਪੁਲਿਸ ਪਾਰਟੀ ਨੇ ਰੋਕਿਆ ਤੇ ਰੂਟੀਨ ਚੈਕਿੰਗ ਵਲੇ ਤੇ ਇਹਨਾਂ ਨੂੰ ਇਹਨਾਂ ਤੋਂ ਕਾਗਜ਼ ਆਪਣਾ ਮੰਗੇ ਜਿਹੜੇ ਪ੍ਰੋਵਾਈਡ ਨਹੀਂ ਕਰ ਸਕੇ ਤੇ ਜਦੋਂ ਪੁਲਿਸ ਪਾਰਟੀ ਇਹਨਾਂ ਨੂੰ ਥਾਣੇ ਲੈ ਕੇ ਗਈ ਤੇ ਵੈਰੀਫਾਈ ਕੀਤਾ ਤੇ ਪਤਾ ਚੱਲਿਆ ਕਿ ਇਹਨਾਂ ਨੇ ਆ ਕਾਫੀ ਮੋਟਰਸਾਈਕਲ ਸ਼ਹਿਰ ਦੀਆਂ ਤੇ ਸ਼ਹਿਰ ਦੇ ਸਰਾਊਂਡਿੰਗਸ ਵਕਫ ਵਕ ਥਾਂੋਂ ਤੋਂ ਮੋਟਰਸਾਈਕਲ ਚੋਰੀ ਕੀਤੇ ਸੀਗੇ ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ 23 ਮੋਟਰਸਾਈਕਲ ਦੇ ਦੋ ਐਕਟਿਵ ਇਹਨਾਂ ਤੋਂ ਬਰਾਮਦ ਹੋਏ ਐ ਤੇ ਜਿਹੜੇ ਅਕਿਊਜ਼ ਹਰ ਪ੍ਰੀਤ ਸਿੰਘ ਹੈ ਇਹਦੇ ਤੇ ਪਹਿਲਾਂ ਵੀ ਤਿੰਨ ਕੇਸਿਸ ਹੈਗੇ ਆ ਇਹ ਦੋ ਕੇਸ ਤਾਂ ਰਣਜੀਤ ਐਵਨੀਊ ਥਾਣੇ ਦੇ ਨੇ ਤੇ ਇੱਕ ਲੋਪੋਕੇ ਦਾ ਹੈਗਾ ਅਮਰਸਰ ਰੂਰਲ ਦਾ ਤੇ ਜਿਹੜਾ ਮਹੰਗਾ ਸਿੰਘ ਹੈ ਉਹਦੇ ਤੇ ਚਾਰ ਕੇਸਿਸ ਹੈਗੇ ਆ ਐਨਡੀਪੀਐਸ ਅਕਟ ਦੇ ਵੀ ਹੈਗੇ ਤੇ ਤਿੰਨ ਘਰਿੰਡਾ ਥਾਣੇ ਦੇ ਨੇ ਅਮਰਸਰ ਰੂਰਲ ਦੇ ਤੇ ਇੱਕ ਰਣਜੀਤ ਐਵਨੀਊ ਥਾਣੇ ਦਾ ਹੈਗਾ ਤੇ ਅਸੀਂ ਇਹਨਾਂ ਦਾ ਰਿਮਾਂਡ ਲਿੱਤਾ ਹੈ ਪੁੱਝਗੇ ਚ ਕਰ ਰਹੇ ਆ ਤੇ ਜ ਜਸਾਨੂੰ ਹੋਰ ਵੀ ਕੁਝ ਪਤਾ ਚੱਲੂਗਾ ਅਸੀਂ ਤੁਹਾਡੇ ਤੱਕ ਮੁੱੱਚਾ ਮੰਗਦੇ ਸਰੇ ਸ਼ਹਿਰ ਦੇ ਕਿਹੜੇ ਹਿੱਸਿਆਂ ਤੋਂ ਪਾਰਕਿੰਗ 'ਚ ਮੋਟਰਸਾਈਕਲ ਚੋਰੀ ਕਰਦੇ ਨੇ ਯਾਰ ਉਹ ਤੇ ਗਲੀਆਂ ਹੁਣ ਜਿਆਦਾ ਮਿਲੀਆਂ ਚ ਇਹ ਪਾਰਕਿੰਗ ਵਿੱਚੋਂ ਮਾਰਕੀਟ ਪਲੇਸ ਸਾਰੇ ਪਾਸੇੋਂ ਮੋਟਰਸਾਈਕਲ ਤੇ ਸਕੂਟਰ ਚੋਰੀ ਕਰਦੇ ਨੇ ਉਸ ਤੇ ਮਾਸਟਰ ਕੀ ਕੋਈ דרਾਂ ਦਿੱਤੀ ਕੋਈ ਨਾ ਉਹ ਅਸੀਂ ਰਿਮਾਂਡ ਲੱਤਾ ਜੀ ਸਾਨੂੰ ਮਿਲਿਆ ਇਹਨਾਂ ਦਾ ਰਿਮਾਂਡ ਸਤਾਰੜੇ ਦਿਨ ਦਾ ਤੇ ਅਸੀਂ ਕੁਝ ਕੀਤਾ ਹਾਂ ਹਾਂ ਜੀ ਕਿੰਨੀ ਦੇਰ ਤੋਂ ਕੰਮ ਕਰਦੇ ਹੋ ਕਿੰਨੇ ਕਿ ਬਰਛੇ ਟੋਟਲ ਹੋ ਚੁੱਕੇ ਨੇ ਮੈਂ ਉਹ ਜਿਵੇਂ ਤੁਹਾਨੂੰ ਦੱਸਿਆ ਜੀ ਮੰਗਾ ਸੰਗ ਤੇ ਚਾਰ ਪਰਚੇ ਨੇ ਤੇ ਜਿਹੜਾ ਇਹ ਹਰਪ੍ਰੀਤ ਸਿੰਘ ਆਉਤੇ ਤਿੰਨ ਪਰਚੇ ਨੇ ਤੇ ਕਿੰਨੀ ਕੀ ਦੇਰ ਤੋਂ ਕੰਮ ਕਰਦੇ ਇਹ ਇਹ ਥੋੜੀ ਦੇਰ ਤੋਂ ਕੰਮ ਕਰ ਰਹੇ ਆ ਜੀ ਆਪਣਾ ਸਾਲ ਡੇਢ ਸਾਲ ਦੋ ਸਾਲ ਤੋਂ ਯਾ ਉਸ ਤੋਂ ਵੀ ਪਹਿਲਾਂ ਥੋੜਾ ਜਿਹਾ ਤੇ ਅਸੀਂ ਇਹਨਾਂ ਤੋਂ ਕਰ ਰਹੇ ਆ ਪੁੱਛ ਕੇ ਤਾਂ ਕਾਫੀ ਮੋਟਰਸਾਈਕਲ ਤੇ ਦੋ ਜਿੰਨਾ 23 ਮੋਟਰਸਾਈਕਲ ਦੋ 23 ਮੋਟਰਸਾਈਕਲ ਤੇ ਦੋ ਇਹ ਕਿੱਥੇ ਲੁਕਾ ਕੇ ਕਿੱਥੇ ਰੱਖਿਆ ਹੋਇਆ ਸੀ ਇਹ ਵਕਫਾ ਖਥਮ ਤੇ ਲੁਕਾ ਕੇ ਰੱਖਦੇ ਸੀ ਕੋਈ ਕਿਤੇ ਯਾਰ ਦੋਸਤ ਦੇ ਘਰ ਦੇ ਲਾਗੇ ਖੜਾ ਕਰਤਾ ਕੋਈ ਵਕਫਾ ਪਾਰਕਿੰਗ ਲੋਟੇ 'ਚ ਖੜਾ ਕਰਤਾ ਤੇ ਵੇਚਦੇ ਸੀ ਤੇ ਉਹਦੇ ਪਾਰਟਸ ਪੂਰਟਸ ਕੱਟ ਕੇ ਵੇਚਦੇ ਸੀ ਤੇ ਮੋਟਰਸਾਈਕਲ ਵੀ ਕੋਈ ਨਾ ਕੋਈ ਵੇਚਦੇ ਜਿੰਨਾ ਨੂੰ ਵੇਚਦੇ ਸੀ ਉਹਨਾਂ ਦੇ ਉੱਤੇ ਵੀ ਕੱਟਦੇ ਸੀ ਬਿਲਕੁਲ ਜੀ ਅਸੀਂ ਤਾਂ ਹੀ ਪੁੱਛ ਕੇ ਚੱਲ ਰਹੇ ਹਾਂ ਜੀ ਇਹਨਾਂ ਤੋਂ ਸਰ ਮੋਟਰਸਾਈਕਲ ਕਾਫੀ ਗੇਂਤੀ ਦੇ ਵਿੱਚ ਆ ਜੇ ਕੋਈ ਮਾਮਲੀਅਤ ਹੁੰਦਾ ਕੋ ਪ੍ਰੋਜ ਕਰਨਾ ਚਾਹੁੰਦਾ ਹੋਵੇ ਤਾਂ ਉਹਦੇ ਲਈ ਕੋਈ ਤੁਹਾਡੇ ਨੂੰ ਸ਼ੋਰਟੀ ਹੋਏ ਕੀ ਮੈਸਜ ਹਾਂਜੀ ਹਾਂਜੀ ਅਸੀਂ ਆਪ ਉਹਨਾਂ ਤੱਕ ਅਸੀਂ ਹੋਰ ਵੀ ਥਾਣਿਆਂ ਤੋਂ ਮੋਟਰਸਾਈਕਲ ਵਗੈਰਾ ਰਿਕਵਰ ਕੀਤੇ ਆ ਤੇ ਅਸੀਂ ਆਪਣਾ ਆਰਡਰ ਲੈ ਕੇ ਕੋਟੋ ਤੇ ਅਸੀਂ ਜਿਹੜੇ ਮਾਲਕ ਨੇ ਉਹਨਾਂ ਤੱਕ ਅਸੀਂ ਉਹਨਾਂ ਵਾਪਸ ਹੀ ਕਰਾ ਦਿੱਤੀ ਠੀਕ ਠੀਕ ਸਰ ਫੋਰ